ਦੋਸਤੋ, ਅੱਜ ਮੈਨੂੰ ਬੜੀ ਦੇਰ ਬਾਅਦ ਆਪਣਾ ਲਿਖਿਆ ਇੱਕ ਸੈਡ Song ਯਾਦ ਆਇਆ ਹੈ ਤੇ ਮੇਰਾ ਦਿਲ ਕੀਤਾ ਕਿ ਮੈਂ ਲਾਈਵ ਗਾ ਕੇ ਇਸ ਨੂੰ ਤੁਹਾਡੇ ਨਾਲ ਸ਼ੇਅਰ ਕਰਾਂ। ਜੇ ਤੁਹਾਨੂੰ ਵੀ ਇਹ ਗੀਤ ਚੰਗਾ ਲੱਗਿਆ ਤਾਂ ਲਾਈਕ ਸ਼ੇਅਰ ਕਰਨਾ ਤੇ ਕਮੈਂਟ ਕਰਕੇ ਦੱਸਣਾ ਕਿ ਕਿੱਦਾਂ ਦੇ ਲੱਗੇ ਆਪਣੇ ਇਸ ਗੀਤ ਦੇ ਬੋਲ। ਤਾਰੇ ਅੰਬਰਾਂ ਤੇ ਜੱਚਦੇ ਨੇ, ਤਾਰੇ ਅੰਬਰਾਂ ਤੇ ਜੱਚਦੇ ਨੇ ਜੀ, ਤਾਰੇ ਅੰਬਰਾਂ ਤੇ ਜੱਚਦੇ ਨੇ, ਹਾਂ ਤਾਰੇ ਅੰਬਰਾਂ ਤੇ ਜੱਚਦੇ ਨੇ। ਵਿਛੜ ਕੇ ਜੋ ਦੂਰ ਗਏ, ਵਿਛੜ ਕੇ ਜੋ ਦੂਰ ਗਏ ਜੀ, ਸਾਡੇ ਦਿਲ ਵਿੱਚ ਵਸਦੇ ਨੇ, ਹਾਂ ਸਾਡੇ ਦਿਲ ਵਿੱਚ ਵਸਦੇ ਨੇ ਜੀ, ਸਾਡੇ ਦਿਲ ਵਿੱਚ ਵਸਦੇ ਨੇ, ਹਾਂ ਸਾਡੇ ਦਿਲ ਵਿੱਚ ਵਸਦੇ ਨੇ। ਲੋ ਤਾਰਿਆਂ ਦੀ ਬੜੀ ਪਿਆਰੀ, ਲੋ ਤਾਰਿਆਂ ਦੀ ਬੜੀ ਪਿਆਰੀ ਜੀ, ਲੋ ਤਾਰਿਆਂ ਦੀ ਬੜੀ ਪਿਆਰੀ, ਹਾਂ ਲੋ ਤਾਰਿਆਂ ਦੀ ਬੜੀ ਪਿਆਰੀ। ਜਾਨੋਂ ਵੱਧ ਚਾਹਿਆ ਜਿਨ੍ਹਾਂ ਨੂੰ, ਹਾਂ ਜਾਨੋਂ ਵੱਧ ਚਾਹਿਆ ਜਿਨ੍ਹਾਂ ਨੂੰ, ਓਹੀਓ ਤੋੜ ਗਏ ਨੇ ਯਾਰੀ, ਓਹੀਓ ਤੋੜ ਗਏ ਨੇ ਯਾਰੀ ਜੀ, ਓਹੀਓ ਤੋੜ ਗਏ ਨੇ ਯਾਰੀ, ਹਾਂ ਓਹੀਓ ਤੋੜ ਗਏ ਨੇ ਯਾਰੀ। ਪਾਵਾਂ ਤਾਰਿਆਂ ਦੇ ਨਾਲ ਬਾਤਾਂ ਜੀ, ਪਾਵਾਂ ਤਾਰਿਆਂ ਦੇ ਨਾਲ ਬਾਤਾਂ, ਹਾਂ ਪਾਵਾਂ ਤਾਰਿਆਂ ਦੇ ਨਾਲ ਬਾਤਾਂ, ਮੈਂ ਪਾਵਾਂ ਤਾਰਿਆਂ ਦੇ ਨਾਲ ਬਾਤਾਂ। ਉੱਠ ਉੱਠ ਰੋਵਾਂ ਰਾਤਾਂ ਨੂੰ, ਉੱਠ ਉੱਠ ਰੋਵਾਂ ਰਾਤਾਂ ਨੂੰ ਜੀ, ਚੇਤੇ ਕਰ ਕਰ ਮੁਲਾਕਾਤਾਂ, ਹਾਂ ਚੇਤੇ ਕਰ ਕਰ ਮੁਲਾਕਾਤਾਂ ਜੀ, ਚੇਤੇ ਕਰ ਕਰ ਮੁਲਾਕਾਤਾਂ, ਹਾਂ ਚੇਤੇ ਕਰ ਕਰ ਮੁਲਾਕਾਤਾਂ। ਤਾਰੇ ਬੜੇ ਸੋਹਣੇ ਲੱਗਦੇ ਨੇ ਜੀ, ਤਾਰੇ ਬੜੇ ਸੋਹਣੇ ਲੱਗਦੇ ਨੇ, ਹਾਂ ਤਾਰੇ ਬੜੇ ਸੋਹਣੇ ਲੱਗਦੇ ਨੇ ਜੀ, ਤਾਰੇ ਬੜੇ ਸੋਹਣੇ ਲੱਗਦੇ ਨੇ। ਉਹ ਕਦੇ ਨਹੀਂ ਓ ਮਿਲਦੇ ਵਿਨਰਾ, ਉਹ ਕਦੇ ਨਹੀਂ ਓ ਮਿਲਦੇ ਵਿਨਰਾ ਵੇ, ਜਿਹੜੇ ਦਿਲ ਨੂੰ ਫੱਬਦੇ ਨੇ, ਹਾਂ ਜਿਹੜੇ ਦਿਲ ਨੂੰ ਫੱਬਦੇ ਨੇ ਜੀ, ਜਿਹੜੇ ਦਿਲ ਨੂੰ ਫੱਬਦੇ ਨੇ, ਹਾਂ ਜਿਹੜੇ ਦਿਲ ਨੂੰ ਫੱਬਦੇ ਨੇ।